ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਅੱਬੂਪੁਰਾ ਜੀ, ਨੇੜੇ ਸਿੰਧਵਾਂ ਬੇਟ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਸਿੰਧਵਾਂ ਬੇਟ ਦੇ ਬਿਲਕੁਲ ਨਾਲ ਹੀ ਬਾਈ ਦਾ ਪਿੰਡ ਰਹਿ ਜਾਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਘਰੇਲੂ ਬਾਈ ਦੇ ਪਸ਼ੂ ਰੱਖੇ ਹੋਏ ਆ ਜੀ। ਆਫ ਕੈਮਰਾ ਗੱਲਬਾਤ ਹੋਈ ਕਿ ਲੇਬਰ ਦੀ ਸ਼ਾਰਟਿੰਗ ਕਾਰਨ ਤੇ ਬਾਈ ਸਾਰੇ ਐਨੀਮਲ ਵਿਕਾਊ ਕਰ ਰਿਹਾ ਜੀ, ਕਿਉਂਕਿ ਬਾਈ ਕਹਿੰਦਾ ਲੇਬਰ ਵਾਲਾ ਬੰਦਾ ਨਹੀਂ ਮਿਲਦਾ, ਜੇ ਮਿਲਦਾ ਤਾਂ ਉਹ ਖੜਦਾ ਨਹੀਂ ਜੀ, ਉਹਦੇ ਕਾਰਨ ਵਿਕਾਊ ਕਰ ਰਿਹਾ। ਜਿਹਦੇ 'ਚ ਸੂਏ ਸਵਾਏ ਨਗ ਆ ਜੀ, ਤੋਕੜ ਆ, ਤੋਕੜ ਗੱਭਣ ਆ ਜੀ, ਅਫਸਰ ਝੋਟੀ ਆ, ਕੱਟੀ ਆ, ਵੱਛੀ ਆ ਚੰਗੀ ਜੀ। ਬਾਕੀ ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਪ੍ਰਭਦੀਪ ਸਿੰਘ ਜੀ, ਪਿੰਡ ਅੱਬੂਪੁਰਾ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਨੌ ਪੱਚੀ ਇਕਿਆਲੀ ਦੋ ਇਕਿਆਲੀ।
ਠੀਕ ਆ ਬਾਈ, ਇੱਕ ਨੰਬਰ ਤੋਂ ਆਪਾਂ ਸ਼ੁਰੂ ਕਰ ਲਾਂਗੇ ਜੀ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ ਇਹ?
ਇਹ ਵੀਰੇ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਆ ਜੀ ਇਹਦੇ।
ਵੱਛੀ ਬੜੀ ਚੰਗੀ ਹੈ। ਕੋਈ ਹੈਗਾ ਵੱਛੀ ਦਾ ਸੀਮਨ ਰਿਕਾਰਡ ਜੀ?
ਨਹੀਂ ਵੀਰੇ, ਇਹਦਾ ਬਸ ਜਾਣੀ ਕਿ ਵਧੀਆ ਰਖਾਇਆ ਸੀਗਾ।
ਠੀਕ ਹੈ, ਪਰ ਰਿਕਾਰਡ ਹੈ ਨਹੀਂ ਜੀ ਕੋਈ।
ਹਾਂਜੀ ਹਾਂਜੀ, ਤੀਹ ਕੁ ਹਜ਼ਾਰ ਪਲੱਸ ਵਾਲੀ ਹੈ ਜਾਣੀ ਕਿ ਇਹ।
ਕੁਆਲਿਟੀ ਠੀਕ ਹੈ ਜੀ, ਕੁਆਲਿਟੀ ਵਾਈਜ਼ ਪੂਰੀ ਚੰਗੀ ਹੈ ਜੀ। ਪਿੰਕ ਨੋਜ਼, ਚੰਗੇ ਸੀਮਨ ਦੀ ਵੱਛੀ ਆ। ਜਿਹੜਾ ਹੁਣ ਬਾਈ ਨੈਟ ਦੁੱਧ ਤਿਆਰ ਆ ਕਿੰਨਾ ਜੀ?
ਇਹਦੇ ਥੱਲੇ ਵੀਰੇ ਗਿਆਰਾਂ ਕਿੱਲੋ ਦੁੱਧ ਮੰਨ ਕੇ ਆ ਜਾਓ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ ਬਿਲਕੁਲ ਜੀ।
ਥਣਾਂ ਦੀ ਡਨ ਆ ਵੀਰੇ?
ਬਿਲਕੁਲ ਬਿਲਕੁਲ ਵੀਰੇ।
ਕੋਈ ਪੂਰ ਛਿੱਟਾ ਨਹੀਂ?
ਨਾ ਜੀ ਨਾ, ਜਮਾ ਬਿਲਕੁਲ।
ਤੋਰ ਕੇ ਦਿਖਾ ਦੇ ਵੀਰ। ਦੂਜਾ ਸੂਆ ਸੂਈ ਆ, ਕਿੰਨਾ ਸਮਾਂ ਦੱਸਿਆ ਸੀ ਜੀ?
ਚੌਦਾਂ ਪੰਦਰਾਂ ਦਿਨ ਵੀਰੇ।
ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ ਤੇ ਮਗਰ ਤੁਹਾਨੂੰ ਬੱਚਾ ਵੱਛੀ ਮਿਲ ਜਾਣੀ ਆ। ਬਾਈ ਕਹਿੰਦਾ ਗਿਆਰਾਂ ਕਿਲੋ ਦੁੱਧ ਮੰਨ ਕੇ ਆ ਜਾਓ ਆਪਦਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਬਾਈ ਦੇ ਘਰੇ ਚਵਾਈ ਕਰ ਸਕਦਾ।
ਇੱਧਰ
ਬਾਕੀ ਥਣਾਂ ਦੀ ਓਕੇ ਆ ਜੀ, ਬੇਫਿਕਰ ਹੋ ਜਾਓ ਜੀ। ਵੀਡੀਓ ਬਣਾਉਣ ਦਾ ਸਮਾਂ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ, ਤਾਂ ਕਿ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਭਰਿਆ ਹੋਣਾ ਸੀ। ਸਵਾ ਇੱਕ ਦਾ ਟਾਈਮ ਆ ਜੀ, ਇੱਕ ਵੱਜ ਕੇ ਚੌਦਾਂ ਮਿੰਟ ਹੋ ਗਏ ਆ। ਬਾਕੀ ਤਸੱਲੀ ਆ ਕੇ ਕਰ ਲਿਓ। ਬੈਕ ਸਾਈਡ ਤੋਂ ਹਵਾਨਾ ਚੰਗਾ, ਸ਼ਾਮ ਤੱਕ ਫੁੱਲ ਭਰ ਲੈਂਦੀ ਹੈ। ਸੋਹਣਾ ਗੁਲਾਬੀ ਥਣ ਆ ਜੀ, ਚੰਗੀ ਵੇਲ ਆ, ਬੱਚਾ ਪੂਰਾ ਟੌਪ ਦਾ। ਬਾਈ ਕਹਿੰਦਾ ਸੀਮਨ ਚੰਗਾ ਰਖਾਇਆ ਸੀ, ਪਰ ਆਪਾਂ ਨੂੰ ਨਾਮ ਨਹੀਂ ਚੇਤੇ ਜੀ। ਡਿਮਾਂਡ ਵੀਰੇ ਦੀ ਜੀ?
ਇਹਦਾ ਵੀਰੇ ਚਾਲੀ ਹਜ਼ਾਰ।
ਹੋ ਜੂ ਲੈਸ ਜੀ?
ਮਾੜਾ ਮੋਟਾ ਜੀ, ਬਸ ਮਾਣ ਤਾਣ ਹੀ ਹੋਇਆ।
ਠੀਕ ਹੈ ਜੀ, ਚਾਲੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ।
ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲੂਗਾ। ਦੋ ਨੰਬਰ ਜੀ, ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ ਜੀ।
ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸਮਾਂ ਵੀਰੇ ਇਹਨੂੰ ਤਿੰਨ ਤਿੰਨ ਮਹੀਨੇ ਹੋ ਗਏ।
ਠੀਕ ਹੈ, ਏ ਆਈ ਵਗੈਰਾ ਹੋਈ ਹੈ ਜੀ?
ਤੇ ਇਹਦਾ ਹਾਂਜੀ ਵੀਰੇ ਟੀਕਾ ਧਰਾ ਹੋਇਆ ਸੋਲਾਂ ਤਰੀਕ ਦਾ ਜੀ, ਆਹੀ ਮਹੀਨੇ।
ਜਿਹੜੀ ਆ ਲੰਘੀ ਆ ਹੁਣ।
ਹਾਂਜੀ, ਤੇ ਗੱਭਣ ਰਹੀ ਹੋਈ ਆ ਵੀਰੇ, ਪਰ ਅਗਲਾ ਮੰਨ ਕੇ ਚੱਲੇ ਵੀ ਖਾਲੀ ਸਮਝ ਕੇ ਲਵੇ।
ਠੀਕ ਹੈ ਜੀ,
ਹਾਂਜੀ, ਤੇ ਇਹਦਾ ਵੀਰੇ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਜੀ।
ਖਾਲੀ ਦੇਣੀ ਆ ਆਪਾਂ। ਠੀਕ ਆ, ਕਿਉਂਕਿ ਬਾਈ ਹਜੇ ਚੈੱਕ 'ਚ ਨਹੀਂ ਆਉਂਦੇ। ਠੀਕ ਹੈ ਜੀ,
ਤੇ ਇੱਕ ਇਹਦੀ ਵੀਰੇ ਆਹ ਉਰਲੀ ਸਾਈਡ ਵਾਲੇ ਥਣ ਦੀ ਵੀਰੇ, ਮਗਰਲੀ ਸਾਈਡ, ਇਹ ਚ ਵੀਰੇ ਧਾਰਾਂ ਘੱਟ ਆ, ਦੁੱਧ ਥੋੜਾ ਜੀ, ਦੁੱਧ ਥੋੜਾ ਵਾ, ਯਾਨੀ ਕਿ ਤੈਲੀ ਸਮਝ ਕੇ ਲਵੇ ਅਗਲਾ।
ਠੀਕ ਹੈ ਜੀ। ਕਿੰਨੀਆਂ ਕੁ ਤਾਂ ਘੱਟ ਆ ਜੀ? ਤਿੰਨ ਮੰਨ ਕੇ ਲਵੇ।
ਹਾਂਜੀ, ਮਤਲਬ ਆ ਪਿਛਲੇ ਥਣ 'ਚ ਆਪਣਾ ਕਹਿਣ ਦੱਸਣ ਦਾ ਫਰਜ਼ ਆ, ਮਗਰਲਾ ਜੀ ਜਿਹੜਾ
ਠੀਕ ਹੈ ਜੀ, ਠੀਕ ਹੈ ਜੀ। ਅੱਧੋ ਅੱਧੀ ਦਾ ਫਰਕ ਹੋਊਗਾ ਜੀ।
ਹੋਊਗਾ ਵੀਰੇ, ਹੋਊਗਾ ਹੋਊਗਾ।
ਠੀਕ ਹੈ ਜੀ, ਜਾਣੀ ਤਿੰਨ ਮੰਨ ਕੇ ਆਵੇ ਬੰਦਾ।
ਠੰਡੀ ਸੀਲ ਪੂਰੀ ਆ ਵੀਰੇ, ਆ ਦੇਖੋ ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ।
ਠੀਕ ਹੈ ਜੀ, ਤਿੰਨ ਥਣ ਤਾਂ ਓਕੇ ਹੈ ਜੀ।
ਹਾਂਜੀ ਬਿਲਕੁਲ ਵੀਰੇ, ਬਿਲਕੁਲ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ ਵੀ। ਸੂਆ ਦੂਜਾ ਸੂਈ ਹੈ ਜੀ, ਤਿੰਨ ਸਾਢੇ ਤਿੰਨ ਸਮਾਂ ਮਹੀਨੇ ਹੋ ਗਿਆ ਜੀ ਸਮਾਂ ਸੂਈ ਨੂੰ, ਤਿੰਨ ਮਹੀਨੇ ਜੀ।
ਹਾਂਜੀ, ਤਿੰਨ ਤਿੰਨ ਮਹੀਨੇ ਜੀ।
ਏ ਆਈ ਹੋਈ ਆ ਬਾਈ ਕਹਿੰਦਾ ਪੰਦਰਾਂ ਤਰੀਕ ਦੀ, ਅੱਜ ਤਰੀਕ ਹੋ ਗਈ ਵੀਰੇ ਤੀਹ, ਜਾਣੀ ਪੰਦਰਾਂ ਦਿਨ ਹੋ ਗਏ ਆ ਜੀ। ਪਰ ਆਪਾਂ ਖਾਲੀ ਦੇਣੀ ਆ ਜੀ।
ਹੋਰ ਵੀਰੇ ਪੰਜਾਂ ਛੇਆਂ ਦਿਨਾਂ ਤੱਕ ਅਗਲੇ ਨੂੰ ਪਤਾ ਲੱਗ ਗਿਆ ਨਾ।
ਸਹੀ ਗੱਲ ਹੈ ਜੀ, ਜਿਹੜਾ ਨੈਟ ਦੁੱਧ ਤੇ ਇੱਕ ਤੁਹਾਨੂੰ ਬਾਈ ਕਹਿੰਦਾ ਤਿਲ ਆ ਜੀ, ਪਹਿਲਾਂ ਹੀ ਦੱਸ ਦਿੰਦੇ, ਵੈਸੇ ਦੁੱਧ ਜ਼ਰੂਰ ਆਉਂਦਾ ਬਾਈ ਕਹਿੰਦਾ, ਪਰ ਤੁਸੀਂ ਤਿਲ ਮੰਨ ਕੇ ਹੀ ਆਇਓ ਜੀ। ਬੈਕ ਸਾਈਡ ਤੋਂ ਤੁਹਾਨੂੰ ਪਾਸਾ ਚੜਿਆ ਵੀ ਦਿਸ ਰਿਹਾ ਹੋਊਗਾ ਜੀ, ਤੇ ਬਾਈ ਕਹਿੰਦਾ ਆਉਂਦਾ ਜ਼ਰੂਰ ਆ, ਪਰ ਤਿਲ ਹੀ ਮੰਨ ਲਿਓ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਬੱਤੀ ਹਜ਼ਾਰ ਦੀ ਦੇ ਦਾਂਗੇ, ਮਾੜਾ ਮੋਟਾ ਵੀਰੇ, ਮਾਣ ਤਾਣ ਹੋ ਜੀ।
ਹੋ ਜੂ ਲੈਸ ਜੀ। ਠੀਕ ਹੈ ਜੀ, ਬੱਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ। ਬੈਡ ਬਹੁਤ ਚੰਗੀ ਹੈ ਜੀ, ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਵਜਨ ਵਜੂਦ ਕਰਮ ਵਾਲਾ ਪੂਰਾ ਜੀ। ਅੱਗੇ ਜੀ ਤਿੰਨ ਨੰਬਰ ਜਰਸੀ ਪੰਜਾਬ ਵਾਲੀ ਵੱਡੀ ਹੈ ਜੀ, ਵੇਲ ਬੜੀ ਲੰਮੀ ਆ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਤੀਜਾ ਸੂਆ ਸੂਈ ਆ ਜੀ, ਇਹਨੂੰ ਮਹੀਨਾ ਹੋਇਆ ਵੀਰੇ।
ਸਮਾਂ ਕਿੰਨਾ ਹੋ ਗਿਆ ਸੂਈ ਨੂੰ ਜੀ? ਇੱਕ ਮਹੀਨਾ ਹੋ ਗਿਆ।
ਹਾਂਜੀ, ਬੱਚਾ ਐਕਸਪਾਇਰ ਹੋ ਗਿਆ ਜੀ, ਬੱਚਾ ਸੀਗਾ ਜੀ, ਗਰਮੀ ਜ਼ਿਆਦਾ ਕਰਕੇ ਹੀ ਸਾਂਭਿਆ ਨਹੀਂ ਗਿਆ ਹੈਗਾ।
ਬੱਚਾ ਜੀ ਇਹਦਾ? ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਹੁਣ ਨੈਟ ਦੁੱਧ ਕਿੰਨਾ ਤਿਆਰ ਆ ਜੀ?
ਇਹ ਵੀਰੇ ਇਸ ਟਾਈਮ ਅਠਾਰਾਂ ਕਿਲੋ ਦੁੱਧ ਦਾ ਤਿਆਰ ਆ, ਅਗਲਾ ਸੋਲਾਂ ਮੰਨ ਲਵੇ ਜੀ, ਸੋਲਾਂ ਮੰਨ ਕੇ ਆ ਜੇ ਜੀ।
ਠੀਕ ਹੈ ਜੀ, ਸੋਲਾਂ ਮੰਨ ਕੇ ਆਵੇ। ਥਣਾਂ ਦੀ ਡਨ ਹੈ ਜੀ।
ਬਿਲਕੁਲ ਸਾਫ਼ ਜੀ, ਕੋਈ ਨੀਗਾ ਕੋਈ ਇਹਨੂੰ, ਬਿਲਕੁਲ ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਕੇ ਚੋਈ ਚੱਲੋ ਜੀ, ਕੋਈ ਇਹਨੂੰ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਸੂਆ ਬਾਈ ਦਸ ਦਾ ਤੀਜਾ ਸੂਈ ਹੈ ਜੀ, ਇੱਕ ਮੰਥ ਹੋ ਗਿਆ ਸਮਾਂ ਸੂਈ ਨੂੰ। ਦੁੱਧ ਬਾਈ ਦਸ ਦਾ ਅਠਾਰਾਂ ਕਿਲੋ ਆ ਜੀ, ਤੁਸੀਂ ਸੋਲਾਂ ਹੀ ਮੰਨ ਕੇ ਆਇਓ ਜੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ, ਦੋ ਟਾਈਮ ਚਾਰ ਟਾਈਮ ਚਵਾਈ ਬਾਈ ਦੇ ਘਰੇ ਕਰ ਸਕਦਾ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਹੀ ਦਿੱਤਾ ਕਿ ਹਜੇ ਪੰਜ ਛੇ ਘੰਟੇ ਚਵਾਈ 'ਚ ਬਾਕੀ ਨੇ ਜੀ। ਪੰਜਾਂ ਛੇਆਂ ਘੰਟਿਆਂ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰੂਗੀ ਜੀ। ਬਾਕੀ ਥਣ ਇਹਦਾ ਵੀ ਸੋਹਣਾ ਗੁਲਾਬੀ ਆ ਜੀ, ਚੈੱਕ ਕਰ ਸਕਦੇ ਹੋ, ਵੱਡੀ ਜਰਸੀ ਆ, ਕੋਈ ਛੋਟੀ ਨਹੀਂ ਗੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀਰੇ ਫੋਨ ਤੇ ਕਰ ਲਾਂਗੇ ਜੀ।
ਠੀਕ ਆ ਜੀ, ਇਹਦੀ ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਜੀ। ਇੱਕ ਤਿੰਨ ਬਾਈ ਕੋਲ ਬੱਚੇ ਆ ਜੀ, ਇੱਕ ਝੋਟੀ ਆ, ਇੱਕ ਛੋਟੀ ਕੱਟੀ ਆ ਤੇ ਇੱਕ ਵੱਛੀ ਆ ਜੀ। ਇੱਕ ਨੰਬਰ ਬਾਈ ਝੋਟੀ, ਉਮਰ ਕਿੰਨੀ ਕੁ ਹੋਊ ਜੀ ਇਹਦੀ?
ਇਹਦਾ ਵੀਰੇ ਇਹ ਚਾਰ ਦੰਦ ਆ ਵੀਰੇ ਮੂੰਹੋਂ ਜੀ।
ਮੂੰਹ ਤੋਂ ਚਾਰ ਦੰਦ ਆ, ਠੀਕ ਆ ਜੀ।
ਹਾਂਜੀ, ਤੇ ਇਹਦੇ ਵੀਰੇ ਦੋ ਜੂਨ ਦਾ ਟੀਕਾ ਧਰਾਇਆ ਹੋਇਆ ਜੀ।
ਦੋ ਜੂਨ ਦਾ,
ਹਾਂਜੀ, ਪਰ ਇਹ ਚੈੱਕ ਨਹੀਂ ਕਰਾਈ ਗੀ।
ਠੀਕ ਆ ਜੀ।
ਆਪਾਂ ਮਤਲਬ ਖਾਲੀ ਦਾ ਹੁਣ ਰੇਟ ਦੱਸਣਾ ਵਾ, ਤੇ ਜੇ ਕਿਸੇ ਮੇਰੇ ਵੀਰ ਨੇ ਚੈੱਕ ਕਰਵਾਉਣੀ ਆ, ਜੇ ਰਹਿ ਗਈ ਗੱਭਣ ਤਾਂ ਫਿਰ ਆਪਾਂ ਉੱਦਾਂ ਦਾ ਰੇਟ ਕਰ ਲਾਂਗੇ।
ਠੀਕ ਆ ਜੀ। ਹਾਂਜੀ,
ਹੁਣ ਜਾਣੀ ਕਿ ਇਸ ਟਾਈਮ ਖਾਲੀ ਦਾ ਰੇਟ ਆ।
ਇਸ ਟਾਈਮ ਖਾਲੀ ਦਾ ਕਰਨਾ, ਠੀਕ ਆ ਜੀ।
ਹਾਂਜੀ,
ਜੇ ਕਿਸੇ ਨੇ ਖਾਲੀ ਮੰਨ ਕੇ ਸੌਦਾ ਕਰਨਾ ਹੋਵੇ ਫਿਰ ਖਾਲੀ ਮੰਨ ਕੇ ਕਰ ਲਓ,
ਹੁਣ ਖਾਲੀ ਦਾ ਵੀਰੇ ਆਪਾਂ ਕਹਿ ਰਹੇ ਹਾਂ ਕਿ ਆਪਾਂ ਵੀ ਨਹੀਂ ਚੈੱਕ ਕਰਾਈ ਗੀ, ਹਨਾ।
ਆਪਾਂ ਵੀ ਨਹੀਂ ਕਰਾਈ, ਠੀਕ ਆ ਜੀ।
ਤੇ ਜੇ ਅਗਲਾ ਕਹਿੰਦਾ ਵਾ ਚੈੱਕ ਕਰਵਾ ਕੇ ਸਾਨੂੰ ਦੱਸ ਦਿਓ, ਜੇ ਰਹਿ ਗਈ ਵੀਰੇ ਉਹਦਾ ਹੋਰ ਰੇਟ ਹੋਊਗਾ।
ਫਿਰ ਹੋਰ ਰੇਟ ਹੋਊਗਾ।
ਹਾਂਜੀ,
ਤੇ ਇਹਦੀ ਫਿਰ ਤਿੰਨਾਂ ਦੀ ਡਿਮਾਂਡ ਕਰਨੀ ਇਕੱਠੀ ਜੀ, ਠੀਕ ਆ।
ਇਹ ਇਕੱਠੇ ਹੀ ਵੀਰੇ ਤਿੰਨਾਂ ਦਾ ਕਰ ਦਿੰਦੇ ਆ ਜੀ।
ਬਾਕੀ ਜੇ ਇਕੱਲੀ ਇਕੱਲੀ ਲੈਣ ਦਾ ਚਾਹਵਾਨ ਹੋਊ ਤਾਂ ਅਗਲਾ ਉਹ ਜਿਹਾ ਵਿੱਚੋਂ ਲੈਸ ਕਰ ਲੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਝੋਲੀ ਤੁਹਾਨੂੰ ਇਹਦੀ ਦਿਖਾ ਦਿੰਨੇ ਆ ਜੀ, ਫੋਰ ਛਾਂਗ ਤਾਂ ਹੈ ਨਹੀਂ ਜੀ ਕੋਈ?
ਨਾ ਨਾ ਵੀਰੇ, ਇਹਦੀ ਕੋਈ ਨਹੀਂ।
ਠੀਕ ਹੈ ਜੀ। ਝੋਟੀ ਚੰਗੀ ਆ, ਮੂੰਹ ਤੋਂ ਚਾਰ ਦੰਦ ਆ। ਅੱਗੇ ਬਈ ਇਹ ਬੱਚੇ ਦੀ ਕਿੰਨੀ ਕੁ ਉਮਰ ਹੋਊ ਜੀ?
ਇਹ ਵੀਰੇ ਅੱਠਾਂ ਨੌ ਮਹੀਨਿਆਂ ਦੀ ਹੋਊਗੀ।
ਅੱਠਾਂ ਨੌ ਮਹੀਨਿਆਂ ਦੀ, ਠੀਕ ਆ ਜੀ।
ਹਾਂਜੀ
ਇਹਦੀ ਵੀ ਤੁਹਾਨੂੰ ਬਾਈ ਝੋਲੀ ਦਿਖਾ ਦਿੰਨੇ ਆ, ਉਮਰ ਅੱਠ ਤੇ ਨੌ ਮਹੀਨੇ ਚੈੱਕ ਕਰ ਸਕਦੇ ਹੋ। ਜੋ ਇੱਕ ਬਾਈ ਦੀ ਬੱਚੀ ਆ, ਬੱਚੀ ਖੀਰੀ ਆ ਬਾਈ ਹਜੇ, ਠੀਕ ਆ।
ਹਾਂਜੀ ਵੀਰੇ, ਦੰਦੋਂ ਖੀਰੀ ਆ ਬਿਲਕੁਲ ਜੀ।
ਕੁਆਲਿਟੀ ਚੰਗੀ ਆ ਜੀ ਬੱਚੀ ਦੀ, ਬਾਕੀ ਗੋਲ ਪਿੱਠ ਪੁੜਾ, ਝੋਲੀ ਇਹਦੀ ਵੀ ਚੈੱਕ ਕਰ ਸਕਦੇ, ਸੋਹਣੀ ਝੋਲੀ ਆ।
ਹਾਂਜੀ ਵੀਰੇ,
ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਤੇ ਤਿੰਨਾਂ ਦੀ ਡਿਮਾਂਡ ਵੀਰੇ ਦੀ?
ਇਹਨਾਂ ਦਾ ਵੀਰੇ ਆਪਾਂ ਬਾਹਠ ਹਜ਼ਾਰ ਰੁਪਏ ਦੇ ਦਾਂਗੇ,
ਠੀਕ ਹੈ ਜੀ, ਹੋ ਜੂ ਲੈਸ ਜੀ, ਠੀਕ ਹੈ ਜੀ।
ਥੋੜਾ ਬਹੁਤ ਜੀ। ਹਾਂਜੀ।
ਤਿੰਨਾਂ ਦੀ ਡਿਮਾਂਡ ਬਾਹਠ ਹਜ਼ਾਰ ਰੁਪਈਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਫਿੱਟ ਬਹਿੰਦਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।